ਸਭ ਤੋਂ ਪਹਿਲਾਂ ਸਾਰੇ ਬਜ਼ੁਰਗਾਂ ਨੂੰ, ਮਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੂਹ ਖੁਸ਼ ਹੋ ਗਈ ਕਾਹਨਗੜ੍ਹ ਵਾਸੀਏ, ਪਿੱਛੇ ਬੰਦੀ ਸਿੰਘਾਂ ਦੇ ਪੋਸਟਰ ਨੇ, ਕੋਠਿਆਂ ਤੇ ਕੇਸਰੀ ਨਿਸ਼ਾਨ ਨੇ। ਵਾਹਿਗੁਰੂ ਜੀ ਦਾ ਇੱਕ ਨਾਰਾ ਬੁਲੰਦ ਕਰੀਏ, ਬੋਲੇ ਸੋ ਨਿਹਾਲ। ਚਾਚਾ ਜੀ ਨੇ ਭਾਨੇ ਸਿੱਧੂ ਵਾਲੇ ਵਿਸ਼ੇ ਤੇ ਗੱਲ ਕਰੀ ਹੈ, ਮੈਂ ਤੁਹਾਡੇ ਨਾਲ ਦਿੱਲੀ ਵਾਲੇ ਵਿਸ਼ੇ ਤੇ ਗੱਲ ਕਰਦਾ ਵੀਰੋ। ਆਪਾਂ ਦਿੱਲੀ ਦੇ ਵਿੱਚ ਸਾਲ ਡੇਢ ਸਾਲ ਮੋਰਚਾ ਲਾਇਆ, ਆਪਾਂ ਨੂੰ ਇੱਕ ਮਿੱਠੀ ਗੋਲੀ ਦੇ ਕੇ ਮੋਦੀ ਨੇ ਮੋੜਤਾ ਵੀ ਇਹ ਕਾਨੂੰਨ ਮੈਂ ਵਾਪਸ ਲੈ ਲਏ। ਆਪਾਂ ਵੀਰੋ ਘਰਾਂ ਨੂੰ ਆ ਗਏ ਉੱਠ ਕੇ। ਪਹਿਲਾਂ ਸਾਡੇ ਮੁਸਲਮਾਨ ਵੀਰਾਂ ਨੂੰ ਕਬਜ਼ੇ 'ਚ ਲਿਆ, ਫਿਰ ਕਿਸਾਨ ਵੀਰਾਂ ਨੂੰ ਕਬਜ਼ੇ 'ਚ ਲਿਆ, ਫਿਰ ਜਵਾਨਾਂ ਨੂੰ ਕਬਜ਼ੇ 'ਚ ਲਿਆ। ਅਗਨੀਵੀਰ ਬਣਾਈ ਹੈ ਨਾ ਅਗਨੀਵੀਰ ਬਾਈ, ਪਤਾ ਜਵਾਨ ਦਾ ਹੱਕ ਖੋਹ ਲਿਆ, ਹੁਣ ਡਰਾਈਵਰ ਦਾ ਹੱਕ ਖੋਹਣ ਜਾ ਰਿਹਾ ਮੋਦੀ। ਇਹ ਕੱਲੇ ਚਿੱਪ ਵਾਲੇ ਮੀਟਰਾਂ ਦੀ ਗੱਲ ਨਾ ਕਰੋ, ਚਿੱਪ ਤੁਹਾਡੇ ਢਿੱਡ 'ਚ ਵੀ ਪੈਣੀ ਹੈ ਬਾਈ। ਕੀ ਖਾਂਦੇ ਹੋ, ਕੀ ਪੀਂਦੇ ਹੋ, ਕਿੱਥੇ ਜਾਂਦੇ ਹੋ, ਕਿੱਥੇ ਆਉਂਦੇ ਹੋ, ਇਹ ਤੁਹਾਡੇ ਢਿੱਡ ਦੇ ਵਿੱਚ ਵੀ ਚਿੱਪ ਪਾਉਣੀ ਪਾਉਣੀ ਆ ਹਕੂਮਤ ਨੇ। ਬਹੁਤ ਸਾਰੀਆਂ ਪਾਰਟੀਆਂ ਤੁਹਾਡੇ ਨਾਲ ਇਹ ਗੱਲ ਨਹੀਂ ਸਾਂਝੀ ਕਰਦੀਆਂ, ਕਿਉਂਕਿ ਮੈਂ ਪਿੱਛੇ ਜੇ ਬਾਪੂ ਜੀ ਨਾਲ ਗੱਲ ਕਰੀ ਹੈ, ਮੈਂ ਕਿਹਾ ਵੀ ਕਿਸੇ ਵੀ ਪਾਰਟੀ ਦੇ ਅੰਨ੍ਹੇ ਭਗਤ ਨਾ ਬਣੋ। ਐ ਤਾਂ ਫਿਰ ਨੌਜਵਾਨਾਂ ਨੇ ਭਗਵੰਤ ਮਾਨ ਨਾਲ ਗੱਡੀਆਂ ਤੇ ਭੰਗੜੇ ਪਾ ਪਾ ਭਗਵੰਤ ਮਾਨ ਨੇ ਬਾਨਵੇਂ ਸੀਟਾਂ ਦਿੱਤੀਆਂ ਨਹੀਂ। ਉਹ ਬਾਨਵੇਂ ਐਮਐਲਏ ਰਜਾਈ ਲੈ ਕੇ ਸੌਂ ਗਏ, ਕੋਈ ਬੋਲਦਾ ਕੀ? ਨੌਜਵਾਨ ਤੁਹਾਡੇ ਨਾਲ ਚੱਲਣਗੇ? ਨੌਜਵਾਨ ਪਾਸਾ ਵੱਟ ਚੁੱਕੇ ਨੇ। ਚਿੱਪ ਵਾਲੇ ਮੀਟਰ ਤੁਹਾਡੇ ਪੱਟ ਕੇ ਗ੍ਰਿਡ 'ਚ ਜਮ੍ਹਾਂ ਅਸੀਂ ਕਰਾ ਕੇ ਆਵਾਂਗੇ, ਤੁਹਾਨੂੰ ਕੋਈ ਸਿਰਦਰਦੀ ਨਹੀਂ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਗਰੁੱਪ ਤੁਹਾਡੇ ਨਾਲ ਖੜਾ ਹੈ, ਨਾ ਜੁਰਮਾਨਾ ਪਊਗਾ, ਨਾ ਲਾਈਟ ਬੰਦ ਹੋਣ ਦੇਵਾਂਗੇ। ਹੁਣ ਗੱਲ ਕਰਦਾ ਦਿੱਲੀ ਦੇ ਵਿਸ਼ੇ ਤੇ। ਐਮਐਸਪੀ ਖਤਮ ਕਰਨ ਜਾ ਰਹੀ ਹੈ ਗੌਰਮੈਂਟ। ਘਰਾਂ 'ਚ ਚਿੱਪ ਵਾਲੇ ਮੀਟਰ, ਢਿੱਡ 'ਚ ਚਿੱਪ, ਜਦੋਂ ਕੋਈ ਅੰਦੋਲਨ ਕਰੋਗੇ ਨਾਲ ਦੀ ਨਾਲ ਤੁਹਾਨੂੰ ਬਲੌਕ ਕੀਤਾ ਜਾਊਗਾ। ਦੋ ਹਜ਼ਾਰ ਚੌਵੀ ਦੇ ਚੋਣਾਂ ਤੋਂ ਬਾਅਦ ਇਹ ਵੱਡੀ ਪਾਲਿਸੀ ਹੈ, ਇਹ ਲਾਸਟ ਚੋਣ ਹੈ ਵੀਰੋ, ਲਾਸਟ ਮੋਦੀ ਦੀ। ਚਿੱਪ ਪਾਤੀ। ਹੁਣ ਚਾਈਨਾ ਵਾਲੇ ਕਿਉਂ ਸੱਪ ਖਾਂਦੇ ਨੇ, ਚਾਈਨਾ ਵਾਲੇ ਕਿਉਂ ਡੱਡੂ ਖਾਂਦੇ ਨੇ, ਕਿਉਂ ਚੂਹੇ ਖਾਂਦੇ ਨੇ? ਸਾਢੇ ਤਿੰਨ ਸੌ ਬੰਦਾ ਚਾਈਨਾ ਦੇ ਵਿੱਚ ਬਲੌਕ ਕੀਤਾ ਹੋਇਆ ਸਰਕਾਰ ਨੇ। ਆਹ ਬੈਂਕਾਂ ਬੂੰਕਾਂ ਦਾ ਕੰਮ ਠੱਪ ਹੈ, ਪੈਸਾ ਬੰਦ, ਗੂਗਲ ਪੇ, ਫੋਨ ਪੇ, ਇਹ ਸਿਸਟਮ ਚੱਲਣਾ। ਜਿਹੜਾ ਤੁਹਾਡੇ ਘਰ ਚੋਂ ਬਜ਼ੁਰਗ ਝੰਡਾ ਲੈ ਕੇ ਜਾਊਗਾ, ਹਕੂਮਤ ਡੱਚ ਦੇਣੇ ਨੈਟ ਤੋਂ ਕੱਢ ਕੇ ਬਜ਼ੁਰਗ ਨਾਲ ਦੀ ਨਾਲ ਬਲੌਕ। ਸਭ ਦੇ ਆਧਾਰ ਕਾਰਡ ਤੁਹਾਡੇ ਲਿੰਕ ਨੇ, ਸਭ ਦੇ ਖਾਤੇ ਫਿੱਟ ਨੇ। ਵੱਡੀ ਲੜਾਈ ਆ ਕਾਹਨਗੜ੍ਹ ਵਾਸੀਏ, ਚਾਈਨਾ ਵਾਲਿਆਂ ਵਾਂਗੂ ਸੱਪ ਖਾਣ ਆਉਣਾ ਆਪਾਂ ਨੂੰ। ਇਹ ਹੁਣ ਤੁਸੀਂ ਦੇਖਣੇ ਵੀ ਤੇਰਾਂ ਫਰਵਰੀ ਨੂੰ ਮੋਦੀ ਦੀ ਹਿੱਕ ਤੇ ਚੜ੍ਹਨੇ।
ਤੇ ਤੁਸੀਂ ਤਿਆਰ ਹੋ? ਹੱਥ ਖੜੇ ਕਰੋ ਜੇ ਤਿਆਰ ਹੋ ਤੇਰਾਂ ਫਰਵਰੀ ਨੂੰ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਤੁਹਾਨੂੰ ਕੋਈ ਹੋਰ ਨਹੀਂ ਇਹ ਗੱਲਾਂ ਦੱਸਦਾ, ਕਿਉਂਕਿ ਵੀਰੋ ਮੈਂ ਤੁਹਾਡੇ ਵਿਚਾਰ ਲਊਂਗਾ। ਬਜ਼ੁਰਗੋ, ਤੁਸੀਂ ਆਪਦੀ ਗੱਲਬਾਤ ਰੱਖਿਓ। ਤੁਸੀਂ ਡਿਸਕਵਰੀ ਚੈਨਲ ਦੇਖਦੇ ਹੋ, ਕਹਿੰਦੇ ਵੀ ਚਾਈਨਾ ਤੋਂ ਬਿਮਾਰੀ ਆ ਗਈ ਜੀ ਕਰੋਨਾ। ਉਹ ਭੁੱਖੇ ਮਰਦੇ ਕਿੱਧਰ ਜਾਣ ਜਦੋਂ ਬਲੌਕ ਹੀ ਕਰ ਰੱਖਿਆ ਸਰਕਾਰ ਨੇ। ਕਰੰਸੀ ਨਾ ਤੁਹਾਨੂੰ ਬੈਂਕਾਂ ਨੇ ਦੇਣੀ ਹੈ, ਕਰੰਸੀਆਂ ਦਾ ਕੰਮ ਠੱਪ ਹੈ। ਆ ਦੋ ਹਜ਼ਾਰ ਦਾ ਨੋਟ ਵੀ ਬੰਦ ਹੈ, ਪੰਜ ਸੌ ਦਾ ਵੀ ਬੰਦ ਹੈ, ਸੌ ਦਾ ਵੀ ਬੰਦ। ਤੁਹਾਨੂੰ ਬੈਂਕਾਂ ਬੂੰਕਾਂ ਤਾਂ ਵੇਚ ਦੇਣੀਆਂ ਇਹਨਾਂ ਨੇ। ਪਹਿਲਾਂ ਮਾਲ ਮੰਡੀਆਂ ਵੇਚੀਆਂ ਨਹੀਂ, ਪਸ਼ੂਆਂ ਮੰਡੀ ਲੱਗਦੀ ਸੀ, ਮਾਲ ਮੰਡੀਆਂ ਵੇਚੀਆਂ ਨਹੀਂ। ਹੁਣ ਬਿਜਲੀ ਬੋਰਡ ਨੂੰ ਵੇਚਣ ਜਾ ਰਹੇ ਨੇ। ਚਿੱਪ ਵਾਲੇ ਮੀਟਰ ਲਾ ਕੇ ਤੁਹਾਡੇ ਮੀਟਰ ਦੇ ਵਿੱਚ ਸਿੱਧਾ ਪੈਸੇ ਪਿਆ ਕਰਨਗੇ। ਬਾਰਾਂ ਵਜੇ ਪੈਸੇ ਖਤਮ, ਨਾਲ ਦੀ ਨਾਲ ਲਾਈਟ ਖਤਮ। ਨੈਟ ਦਿੱਤਾ ਨਹੀਂ ਤਿੰਨ ਮਹੀਨੇ ਫ੍ਰੀ ਅਡਾਨੀ ਨੇ, ਜਦੋਂ ਆਪਦਾ ਕਾਲਾ ਪੈਸਾ ਚਿੱਟਾ ਕਰਿਆ ਨੋਟਬੰਦੀ ਕਰਕੇ। ਹੁਣ ਤੁਹਾਡਾ ਢਾਈ ਸੌ ਤੋਂ ਘੱਟ ਕੋਈ ਪੈਕ ਪੈਂਦਾ ਹੈ? ਦੱਸੋ ਵੀਰੋ, ਪੈਂਦਾ ਕੋਈ? ਇਸੇ ਤਰ੍ਹਾਂ ਤੁਹਾਡੇ ਢਿੱਡ 'ਚ ਚਿੱਪ ਪੈਣੀ ਹੈ। ਜਦੋਂ ਤੁਸੀਂ ਹਕੂਮਤ ਦੇ ਖਿਲਾਫ ਉੱਠਿਆ ਕਰੋਗੇ, ਤੁਹਾਨੂੰ ਬਲੌਕ ਕੀਤਾ ਜਾਊਗਾ, ਬਲੌਕ ਸਾਰੇ ਟੱਬਰ ਨੂੰ। ਜਦੋਂ ਵੀਰੇ ਗੂਗਲ ਪੇ ਤੋਂ ਬਲੌਕ ਹੋ ਗਏ, ਫੋਨ ਪੇ ਤੋਂ ਬਲੌਕ ਹੋ ਗਏ, ਪਾਣੀ ਕਿੱਥੋਂ ਪੀਓਗੇ ਬਾਈ? ਰੋਟੀ ਕਿੱਥੋਂ ਖਾਓਗੇ? ਐਮਐਸਪੀ ਤੋੜਨ ਜਾ ਰਹੇ ਨੇ। ਸੱਪ ਡੱਡੂ ਜੋ ਮੇਰਾ ਫਿਰ ਤਾਂ ਉਹੀ ਛੜੱਪ ਕਰਾਂਗੇ ਬਾਈ। ਕੋਬਰੇ ਖਾਵਾਂਗੇ ਕਿ ਨਾ ਖਾਵਾਂਗੇ? ਅਨਾਜ ਤੇ ਪਾਣੀ ਤੇ ਯੁੱਧ ਹੋਣੇ। ਜਿਹੜਾ ਅਨਾਜ ਇਹ ਕਹਿੰਦੇ ਨੇ ਵਾਧੂ ਆ ਸਾਡੇ ਕੋਲੇ, ਪਾਣੀ ਵਾਧੂ ਹੈ, ਇਹਦੇ ਆ ਵੀ ਸਾਰਾ ਸਿਸਟਮ ਇਹਨਾਂ ਨੇ ਆਪਦੇ ਅੰਡਰ ਕਰ ਲੈਣਾ। ਚਾਈਨਾ ਐਡਾ ਵੱਡਾ ਮੁਲਕ ਆ, ਸੂਈ ਤੋਂ ਲੈ ਕੇ ਜਹਾਜ਼ ਬਣਾ ਸਕਦਾ ਹੈ, ਪਰ ਜਿਹੜਾ ਉੱਥੋਂ ਦਾ ਤਾਨਾਸ਼ਾਹ ਰਾਜਾ ਹੈ, ਇਹ ਜਿਵੇਂ ਕਹਿੰਦੇ ਉੱਤਰ ਕੋਰੀਆ ਦੀ ਗੱਲ ਸੁਣੀ ਤੁਸੀਂ? ਜੇ ਤਾਨੇਸ਼ਾਹ ਹੱਸਦਾ ਤਾਂ ਸਾਰਿਆਂ ਨੂੰ ਹੱਸਣਾ ਪੈਂਦਾ, ਜਿਹੇ ਜਿਹੇ ਬਾਲ ਰੱਖਦਾ ਉਹੋ ਜਿਹੇ ਬਾਲ ਰੱਖਣੇ ਪੈਂਦੇ ਨੇ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਯੋਧਿਆਂ ਦੀ ਧਰਤੀ ਹੈ, ਇੱਥੇ ਮੋਦੀ ਦੀ ਹਕੂਮਤ ਹੋਣ ਦੇਵੋਗੇ ਜਾਂ ਨਹੀਂ ਹੋਣ ਦੇਵੋਗੇ? ਬੰਦੇ ਬਹਾਦਰ ਦੇ ਵਾਰਸੋ, ਇਹ ਪੰਜਾਬ ਹੈ ਪੰਜਾਬ। ਹਰਿਆਣੇ ਵਾਲਿਆਂ ਨੇ ਦੁੱਧ ਪਾਉਣਾ ਬੰਦ ਕਰਤਾ ਡੇਅਰੀਆਂ 'ਚ, ਆਪਣੇ ਵਾਸਤੇ ਮੱਖਣੀਆਂ ਜਮ੍ਹਾਂ ਕਰ ਰਹੇ ਨੇ। ਮੱਕੀ ਦੀ ਰੋਟੀ, ਮੱਖਣੀ ਦੇ ਧਰ ਕੇ ਸਾਗ, ਗਲਾਂ 'ਚ ਆਪਣੇ ਹਾਰ ਪੈਣਗੇ ਜਦੋਂ ਆਪਾਂ ਬਾਰਡਰ ਤੇ ਜਾਵਾਂਗੇ ਤੇਰਾਂ ਫਰਵਰੀ ਨੂੰ। ਸਾਰਾ ਹਰਿਆਣਾ ਆਪਾਂ ਨੂੰ ਮੋਢਿਆਂ ਤੇ ਚੱਕ ਕੇ ਬਾਰਡਰ ਪਾਰ ਕਰਾਊਗਾ। ਕਿਤੇ ਐ ਨਾ ਡਰ ਜਿਓ ਸਾਡਾ ਟਰੈਕ ਫੁੱਟ ਜਾਣਗੇ, ਗੱਡੀਆਂ ਫੁੱਟ ਜਾਣਗੀਆਂ, ਸਾਡੇ ਬੰਦੇ ਕੁੱਟੇ ਜਾਣਗੇ। ਹਰਿਆਣਾ ਛੋਟਾ ਭਾਈ ਹੈ ਪੰਜਾਬ ਦਾ, ਉਹਨੇ ਪਾਰ ਕਰਾਉਣੇ ਆਪਾਂ ਨੂੰ ਬਾਰਡਰ। ਹੁਣ ਮੇਰਾ ਵੀਰ ਬਣ ਕੇ ਤੁਹਾਡੇ ਪਿੰਡ 'ਚ ਪਰਸੋਂ ਹੂਟਰ ਵੱਜੇ ਸੀ ਕਿ ਨਾ ਵੱਜੇ ਸੀ? ਪੁਲਿਸ ਦੇ ਦੱਸਿਓ ਮਾੜਾ ਜਿਹਾ, ਵੱਜੇ ਸੀ ਹੈ ਬਾਈ? ਪੁਲਿਸ ਆਈ ਸੀ ਪਿੰਡ 'ਚ ਜਦੋਂ ਭਾਨੇ ਸਿੱਧੂ ਦੇ ਮਸਲੇ 'ਚ ਗਏ ਹੋ?
ਨਹੀਂ, ਇੱਥੇ ਜੀ ਖਾ ਆਪਣਾ ਪ੍ਰਧਾਨ ਜੀ ਮੁੰਡੇ ਤੁਰਦੇ ਆ, ਖਾਲਸਾ ਮੁੰਡੇ ਬਹੁਤ ਹੈ। ਕੀ ਗੱਲ, ਉਹ ਮੁੰਡੇ ਘਰਾਂ 'ਚ ਵੜ ਕੇ ਤੀ ਗਏ ਸੀ ਫਿਰ ਹਕੂਮਤ ਨਾਲ ਟੱਕਰ ਲੈਣ? ਲੁੱਕ ਗਏ ਤੀ, ਗਏ ਸੀ ਨਾ, ਕਿਉਂਕਿ ਆਪਾਂ ਜੋੜੇ ਦੇ ਵਾਰਸ ਵਾਰਸ ਆ। ਮੈਨੂੰ ਤਾਂ ਰੂਹ ਖੁਸ਼ ਹੋ ਗਈ ਆ ਫੋਟੋ ਦੇਖ ਕੇ, ਆ ਝੰਡੇ ਦੇਖ ਕੇ। ਸੋ ਮੇਰਾ ਵੀਰ ਬਣ ਕੇ ਤੇਰਾਂ ਫਰਵਰੀ ਨੂੰ ਦਿੱਲੀ ਦੀ ਹਿੱਕ ਤੇ ਚੜਾਂਗੇ ਆਪਾਂ। ਇਹਦੇ ਲਾਲੀਪਾਪਾਂ ਚ ਆ ਗਏ ਮੋਦੀ ਦੇ ਚ। ਇੱਕ ਮਹੀਨਾ ਕੁ ਹੋਰ ਬੈਠਣਾ ਸੀ ਬਾਈ, ਸਾਰੀ ਹੱਲ ਹੁੰਦਾ ਸੀ, ਪਰ ਕੁਛ ਕੁ ਆਗੂਆਂ ਨੂੰ ਐ ਹੋਗਾ, ਮੈਂ ਕਿਸੇ ਦੀ ਇੱਥੇ ਨਿੰਦਿਆ ਕਰਨ ਨਹੀਂ ਆਇਆ, ਵੀ ਅਸੀਂ ਤਾਂ ਜਾ ਕੇ ਮੁੱਖ ਮੰਤਰੀ ਬਣ ਜਾਈਏ ਯਾਰ, ਕਿਤੇ ਐਮਐਲਏ ਬਣ ਜਾਈਏ ਪੰਜਾਬ ਦੇ। ਉਹਨਾਂ ਨੂੰ ਕੀ ਮਿਲਿਆ? ਜ਼ਮਾਨਤਾਂ ਜ਼ਬਤ ਹੋਈਆਂ ਨੇ ਕਿ ਨਾ ਹੋਈਆਂ ਨੇ? ਸਹੀ ਦੱਸਿਓ। ਵੋਟਾਂ।